ਜੀ। ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਤੋਕੜ ਗੱਭਣ ਝੋਟੀ ਸੇਲ ਤੇ ਆ ਜੀ। ਪਹਿਲਾ ਸੂਆ ਝੋਟੀ ਹੈ ਜੀ ਤੇ 5 ਮਹੀਨਿਆਂ ਦੀ ਗੱਭਣ ਆ ਜੀ। ਇੱਕ ਟਾਈਮ ਦੁੱਧ ਦਿੰਦੀ ਹੈ ਜੀ। ਦੇਖ ਸਕਦੇ ਹੋ ਝੋਟੀ, ਬਹੁਤ ਵਧੀਆ ਥਣ ਆ ਜੀ। ਕੁੰਡੀ ਸ਼ੌਕੀਨ ਝੋਟੀ ਹੈ ਜੀ। ਮੂਹਰੇ ਤਾਂ ਝੋਟੀ ਲੱਖ ਤੋਂ ਬਾਹਰ ਵਿਕ ਜੂ ਜੀ। ਦੇਖ ਸਕਦਾ ਜੇ ਕਿਸੇ ਵੀਰ ਭਰਾ ਨੇ ਖਰੀਦਣੀ ਆ, ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ, ਘਰੇਲੂ ਵੀਰ ਕੋਲੇ ਝੋਟੀ ਆ, 5 ਮਹੀਨੇ ਦੀ ਗੱਭਣ ਆ ਜੀ ਤੇ ਦੁੱਧ ਇਹ ਇੱਕ ਡੰਗ ਦਿੰਦੀ ਆ, 4 ਲਿਟਰ ਦਿੰਦੀ ਆ ਜੀ। ਸਵੇਰੇ ਦਿੰਦੀ ਹੈਗੀ, ਥਾਪੀ ਤੇ ਦਿੰਦੀ ਆ ਤੇ ਜੀ ਦਾਣਾ ਪਾ ਕੇ ਝੋਟੀ ਨੂੰ ਚੋ ਸਕਦੇ, ਕੋਈ ਟੀਕਾ ਲਾਉਣ ਦੀ ਵੀ ਲੋੜ ਨਹੀਂ। ਤੇ ਇੱਕ ਆਹ ਝੋਟੀ ਆ ਜੀ, ਇਹ ਥੱਲੇ 5 ਲੀਟਰ ਦੁੱਧ ਆ ਜੀ ਤੇ ਇਹਦਾ ਬੱਚਾ ਮਰ ਗਿਆ ਜੀ। ਇਹ 2 ਕੁ ਮਹੀਨਿਆਂ ਦੀ ਸੂਈ ਹੋਈ ਆ ਜੀ। ਥਣ ਦੇਖ ਸਕਦੇ ਹੋ, ਬਹੁਤ ਵਧੀਆ। ਇਹ ਸਾਂਭਣੀ ਪਊ ਜੀ, ਜੇ ਕਿਸੇ ਵੀਰ ਨੇ ਦੇਖਭਾਲ ਕਰਕੇ ਦੁੱਧ ਵੀ ਵਧਾ ਸਕਦਾ। ਸਿੰਗ ਦੇਖ ਸਕਦੇ ਵੀ ਨਵਾਂ ਥਣ ਆ ਜੀ। ਇਹਦਾ ਮੁੱਲ ਕੀ ਹੈ ਜੀ?
ਇਹਦਾ ਦੇਣ ਲੈਣ 65,000।
ਇਹ ਬਾਈ ਕਹਿੰਦੇ 65,000 ਦੀ ਦੇ ਦਾਂਗੇ। ਤੋਕੜ ਗੱਭਣ ਝੋਟੀ ਜੀ, 5 ਮਹੀਨੇ ਦੀ ਗੱਭਣ ਆ, 4 ਲੀਟਰ ਦੁੱਧ ਆ ਜੀ। ਤੇ ਇਹਦਾ ਜੀ?
ਇਹਦਾ 53,000।
ਇਹ 53,000 ਦੀ ਵੀਰ ਕਹਿੰਦੇ ਦੇ ਦਾਂਗੇ। ਤੇ ਦਿੱਤੇ ਹੋਏ ਨੰਬਰ ਤੇ ਫੋਨ ਕਰਕੇ ਬਾਈ ਨਾਲ ਗੱਲ ਕਰ ਸਕਦੇ ਹੋ, ਥੋੜ੍ਹੇ ਘਣੇ ਵੱਧ ਘੱਟ ਵੀ ਹੋ ਜਾਣਗੇ ਜੀ।